ਚੋਰਾਂ ਦੇ ਹੌਸਲੇ ਦਿਨੋ-ਦਿਨ ਵੱਧਦੇ ਜਾ ਰਹੇ ਹਨ ਅਤੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਪਿੰਡ ਰੁੜਕਾ ਕਲਾਂ ਦਾ, ਜਿੱਥੇ ਇੱਕ ਕੋਠੀ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਕਿਸਾਨ ਵਿੰਗ ਜਨਰਲ ਸਕੱਤਰ ਆਮ ਆਦਮੀ ਪਾਰਟੀ ਕੁਲਵੀਰ ਸਿੰਘ ਸੰਧੂ ਨੇ ਦੱਸਿਆ ਕਿ ਕੱਲ੍ਹ ਦੁਪਹਿਰ ਦੇ ਕਰੀਬ ਚੋਰਾਂ ਵੱਲੋਂ ਕੋਠੀ ਦੇ ਅੰਦਰ ਦਾਖਲ ਹੋ ਕੇ ਪਾਈਪ ਟੂਟੀਆਂ ਖੋਲ੍ਹ ਕੇ ਫਰਾਰ ਹੋ ਗਏ ਅਤੇ 20,000 ਦੇ ਕਰੀਬ ਨੁਕਸਾਨ ਹੋ ਗਿਆ। ਇੱਕ ਹਫ਼ਤੇ ਤੋਂ ਲਗਾਤਾਰ ਸਾਡੇ ਪਿੰਡ ਰੁੜਕਾ ਕਲਾਂ ਵਿੱਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਜਿਸ ਵਿੱਚ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਉਨ੍ਹਾਂ ਨੇ ਦੱਸਿਆ ਹੈ ਕਿ ਕਦੇ ਟਰੈਕਟਰ ਅਤੇ ਤੂੜੀ ਵਾਲੀ ਮਸ਼ੀਨ ਚੋਰੀ ਕਰ ਲਈ ਜਾਂਦੀ ਹੈ, ਕਦੇ ਮੇਨ ਬਾਜ਼ਾਰ ਵਿੱਚ ਸ਼ਰੇਆਮ ਲੁੱਟ-ਖੋਹ ਅਤੇ ਭੰਨ-ਤੋੜ ਕੀਤੀ ਜਾਂਦੀ ਹੈ ਅਤੇ ਚੋਰੀ ਦੀਆਂ ਵਾਰਦਾਤਾਂ ਵੀ ਵੱਧ ਰਹੀਆਂ ਹਨ। ਉਨ੍ਹਾਂ ਨੇ ਕਿਹਾ ਕਿ ਚੋਰਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ, ਜਿਸ ਨਾਲ ਮਾਹੌਲ ਸੁਖੀ ਸ਼ਾਂਤੀ ਵਾਲਾ ਰਹੇ। ਗੁਰਾਇਆ ਤੋਂ ਪਵਨ ਭਨੋਟ ਦੀ ਰਿਪੋਰਟ।
ਜਿਹੜੀ ਇਹ ਚੋਰੀ ਹੋਈ ਹੈ, ਸਾਡੇ ਆਪ ਦੇ ਘਰੇ ਹੋਈ ਹੈ। ਟੂਟੀਆਂ ਖੋਲ੍ਹੀਆਂ ਗਈਆਂ, ਇਹ ਕੱਲ੍ਹ ਦੁਪਹਿਰ ਦੀ ਗੱਲ ਹੈ। ਸਾਡੇ ਘਰ ਦੇ ਪਿੱਛੇ ਨਹਿਰ ਹੈਗੀ ਆ, ਉਹ ਨਹਿਰ ਦਾ ਰਸਤਾ ਢੰਡਿਆਂ ਨੂੰ ਜਾਂਦਾ, ਢੇਸੀਆਂ ਨੂੰ ਜਾਂਦਾ। ਉਸ ਨਹਿਰ ਦੇ ਉੱਤੇ ਦੁਪਹਿਰ ਦੇ ਸਮੇਂ ਕਾਫੀ ਜਿਹੜੇ ਅਨਸਰ ਹੈਗੇ ਆ, ਜਿਹੜੇ ਮਾੜੇ ਸ਼ਰਾਰਤੀ ਅਨਸਰ ਹੈਗੇ ਆ, ਜਿਹੜੇ ਇਹੋ ਜਿਹੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੈਗੇ, ਚੋਰ ਲੁਟੇਰੇ ਹੈਗੇ, ਉਹ ਉੱਥੇ ਅਕਸਰ ਫਿਰਦੇ ਰਹਿੰਦੇ ਨੇ। ਹੁਣ ਵੀ 2-3 ਦਿਨ ਤੋਂ ਉੱਥੇ ਬੰਦੇ ਦੇਖੇ ਗਏ ਸੀ ਤੇ ਕੋਈ ਨਾ ਕੋਈ ਬਹਾਨਾ ਮਾਰ ਕੇ ਉਹ ਨਿਕਲ ਜਾਂਦੇ ਆ ਤੇ ਪ੍ਰਸ਼ਾਸਨ ਕੁੰਭਕਰਨੀ ਨੀਂਦੇ ਸੁੱਤਾ ਪਿਆ ਹੈ। ਕੁਛ ਦਿਨ ਪਹਿਲੋਂ ਇੱਕ ਮਸ਼ੀਨ ਤੇ ਉਹਦੇ ਪਿੱਛੇ ਟਰਾਲੀ, ਉਹ ਦੋਨੋਂ ਚੀਜ਼ਾਂ ਲੈ ਕੇ ਉਹ ਫਰਾਰ ਹੋ ਗਏ ਤੇ ਕਣਕ ਦੇ ਡਰੰਮਾਂ 'ਚੋਂ ਦਾਣੇ ਕੱਢੇ ਜਾਂਦੇ ਨੇ ਤੇ ਫੇਰ ਸ਼ਰੇਆਮ ਰੁੜਕਾ ਕਲਾਂ ਬਾਜ਼ਾਰ ਦੇ ਵਿੱਚ ਸ਼ੀਸ਼ੇ ਤੋੜੇ ਜਾਂਦੇ ਨੇ। ਇਹ ਜਿਹੜੀਆਂ ਵਾਰਦਾਤਾਂ ਹੋਈਆਂ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਹੋਈਆਂ ਨੇ। ਕੋਈ ਲੰਮਾ ਸਮਾਂ ਜਾਂ ਲੰਮਾ ਟਾਈਮ ਤੋਂ ਇਹ ਨਹੀਂ ਹੋ ਰਹੀਆਂ। ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਇਹਨਾਂ ਚੀਜ਼ਾਂ ਨੂੰ, ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਚੋਰੀ ਦਾ?
ਸਾਡਾ ਤਕਰੀਬਨ 20,000 ਦਾ ਜੀ ਕਰਕੇ ਗਏ ਨੇ ਉਹ।
ਸੀਸੀ ਫੁਟੇਜ ਵਗੈਰਾ ਆਈ ਹੈ ਕੋਈ?
ਨਹੀਂ, ਆਪਣੇ ਇੱਥੇ ਕੈਮਰੇ ਨਹੀਂ ਹੈਗੇ ਜੀ।
ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਤੁਸੀਂ?
ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਸੀ ਜੀ ਤੇ ਉਸ ਦੇ ਬਾਬਤ ਉਹ ਜਿਹੜਾ ਅਗਲਾ ਐਕਸ਼ਨ ਲੈਣਗੇ, ਪਰ ਜਿਹੜਾ ਸਾਡਾ ਐਕਸ਼ਨ ਹੈਗਾ ਰੁੜਕਾ ਕਲਾਂ ਦਾ, ਤਕਰੀਬਨ ਇੱਕ ਹਫ਼ਤੇ ਤੋਂ ਜਿਹੜੀਆਂ ਹੋ ਰਹੀਆਂ ਵਾਰਦਾਤਾਂ ਇੱਕ ਲਗਾਤਾਰ ਹੀ ਹੋ ਰਹੀਆਂ। ਉਸ ਤੋਂ ਪਹਿਲੋਂ ਦਾ ਸਮਾਂ ਸਾਡੇ ਕਿਸੇ ਭੱਠੇ ਵਾਲੇ ਬੰਦੇ ਨੂੰ ਘੇਰ ਲਿਆ ਜਾਂਦਾ, ਕਿਸੇ ਮੈਡਮ ਡਿਊਟੀ ਜੌਬ ਤੇ ਜਾਂਦੀ ਉਹਨੂੰ ਘੇਰ ਲਿਆ ਜਾਂਦਾ, ਕਿਸੇ ਡਾਕਟਰ ਦੀ ਕੁੱਟਮਾਰ ਕੀਤੀ ਜਾਂਦੀ ਆ। ਇਸ ਪੂਰੇ ਏਰੀਏ ਦੇ ਵਿੱਚ ਸਹਿਮ ਦਾ, ਡਰ ਦਾ ਮਾਹੌਲ ਬਣਿਆ ਹੋਇਆ ਹੈ।